ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ the TV N R I ਦੇ ਨਾਲ। ਮੈਂ ਹਾਂ ਪ੍ਰਿੰਸ ਭਾਰਦਵਾਜ, ਲੈ ਕੇ ਹਾਜ਼ਰ ਹੋਇਆ ਪ੍ਰੋਗਰਾਮ ਜਾਣੋ ਅਸਲ ਸੱਚ। ਸੱਚ ਦਾ ਜਾਣਿਆ ਜਾਣਾ ਇਸ ਕਰਕੇ ਜ਼ਰੂਰੀ ਹੁੰਦਾ ਹੈ, ਮੈਂ ਹਰ ਰੋਜ਼ ਹਰ ਵਾਰ ਕਹਿਣਾ ਕਿ ਸੱਚ ਕਈ ਤਹਿਾਂ, ਕਈ ਪਰਤਾਂ ਦੇ ਥੱਲੇ ਲੁਕਿਆ ਵੀ ਹੋਵੇ, ਛੁਪਿਆ ਵੀ ਹੋਵੇ, ਪਰੰਤੂ ਉਸ ਨੇ ਸੂਰਜ ਵਾਂਗੂ ਹਮੇਸ਼ਾ ਉਗਮਣਾ ਹੀ ਹੁੰਦਾ ਹੈ, ਸੂਰਜ ਵਾਂਗੂ ਹਮੇਸ਼ਾ ਚਮਕਣਾ ਹੀ ਹੁੰਦਾ ਹੈ। ਦੇਰ ਲੱਗ ਸਕਦੀ ਆ, ਪਰੰਤੂ ਇਹ ਨਹੀਂ ਹੁੰਦਾ ਕਿ ਸੱਚ ਨੂੰ ਦਬਾਇਆ ਜਾ ਸਕੇ। ਇਹੀ ਸਾਰਾ ਕੁਝ ਸਾਡੇ ਮੀਡੀਆ ਦੇ ਉੱਤੇ, ਇਹੀ ਸਾਰਾ ਕੁਝ ਸਾਡੀ ਰਾਜਨੀਤੀ ਦੇ ਉੱਤੇ, ਇਹੀ ਸਾਰਾ ਕੁਝ ਸਾਡੀ ਸਮਾਜਿਕ ਅਤੇ ਆਰਥਿਕ ਵਿਵਸਥਾ ਦੇ ਉੱਤੇ ਢੁਕਦਾ ਹੈ ਕਿ ਅਸੀਂ ਜਿੰਨੀਆਂ ਮਰਜ਼ੀ ਬਿਆਨਬਾਜ਼ੀਆਂ ਕਰ ਲਈਏ, ਅਸੀਂ ਜਿੰਨਾ ਮਰਜ਼ੀ ਸੱਚ ਝੂਠ ਬੋਲ ਲਈਏ, ਪਰੰਤੂ ਹਰ ਖਬਰ ਦੇ ਪਿੱਛੇ ਇੱਕ ਸੱਚ ਹੁੰਦਾ ਹੈ ਜਿਸ ਨੂੰ ਲੱਭਣਾ ਬੇਹੱਦ ਜ਼ਰੂਰੀ ਹੁੰਦਾ ਹੈ। ਇਸੇ ਕਰਕੇ ਇਹ ਪ੍ਰੋਗਰਾਮ ਹੈ ਜਾਣੋ ਅਸਲ ਸੱਚ। ਇਸ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਪੰਜਾਬ ਦੇ ਸੀਨੀਅਰ ਪੱਤਰਕਾਰ ਅਤੇ ਉੱਘੇ ਚਿੰਤਕ ਦੀਪਕ ਸ਼ਰਮਾ ਚਨਾਰਥਲ ਹਮੇਸ਼ਾ ਦੀ ਤਰ੍ਹਾਂ ਜੁੜਦੇ ਨੇ, ਪਰੰਤੂ ਅੱਜ ਅਗਾਊਂ ਮਾਫੀ ਸਹਿਤ ਅੱਜ ਦੀਪਕ ਸ਼ਰਮਾ ਚਨਾਰਥਲ ਜੀ ਕਿਉਂਕਿ ਸਫ਼ਰ ਦੇ ਵਿੱਚ ਨੇ, ਸਫ਼ਰ ਯਾਨੀ ਕਿ ਟਰੈਵਲ ਕਰ ਰਹੇ ਨੇ, ਉਹ ਯਾਤਰਾ ਦੇ ਵਿੱਚ ਨੇ, ਤਾਂ ਯਾਤਰਾ ਦੇ ਵਿੱਚ ਹੋਣ ਕਾਰਨ ਇੱਕ ਜਿੱਥੇ ਉਹ ਜਿੱਥੇ ਤੋਂ ਜਿੱਥੇ ਤੱਕ ਦਾ ਸਫ਼ਰ ਕਰ ਰਹੇ ਨੇ, ਟਰੈਵਲ ਕਰ ਰਹੇ ਨੇ, ਉਸ ਇਲਾਕੇ ਦੇ ਵਿੱਚ ਬਰਸਾਤ ਬਹੁਤ ਜ਼ਿਆਦਾ ਹੈ। ਇਸ ਕਰਕੇ ਅੱਜ ਦੀਪਕ ਸ਼ਰਮਾ ਚਨਾਰਥਲ ਜੀ ਜਾਣੋ ਅਸਲ ਸੱਚ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਸ਼ਾਮਲ ਨਹੀਂ ਹੋ ਪਾਉਣਗੇ। ਸੋ ਉਹਨਾਂ ਦੀ ਆਪਾਂ ਗੈਰ ਹਾਜ਼ਰੀ ਨਹੀਂ ਕਹਿ ਸਕਦੇ, ਪਰੰਤੂ ਜਦੋਂ ਇਹ ਪ੍ਰੋਗਰਾਮ ਉਹ ਦੇਖਣਗੇ ਤਾਂ ਉਸ ਤੋਂ ਬਾਅਦ ਉਹਨਾਂ ਦੀ ਟਿੱਪਣੀ ਅਤੇ ਉਹਨਾਂ ਦਾ ਸੁਝਾਅ ਸਮੇਤ ਤੁਹਾਡੀਆਂ ਟਿੱਪਣੀਆਂ ਅਤੇ ਤੁਹਾਡੇ ਸੁਝਾਅ ਸਾਡੇ ਲਈ ਬਹੁਤ ਕੀਮਤੀ ਹੋਣਗੇ। ਪੰਜਾਬ ਦੀ ਫਿਜ਼ਾ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਕਈ ਸਾਰੇ ਐਸੇ ਮੁੱਦੇ ਨੇ, ਕਈ ਸਾਰੇ ਐਸੇ ਸੱਚ ਨੇ ਜਿਹੜੇ ਲਗਾਤਾਰ ਤੈਰਦੇ ਫਿਰ ਰਹੇ ਨੇ ਔਰ ਉਹਨਾਂ ਸੱਚਾਂ ਨੂੰ ਲੱਭਣਾ ਬਹੁਤ ਜ਼ਰੂਰੀ ਹੈ। ਪੰਜਾਬ ਦੀ ਰਾਜਨੀਤੀ ਦੇ ਵਿੱਚ ਬਹੁਤ ਸਾਰੀ ਹਲਚਲ ਮੱਚੀ ਹੋਈ ਹੈ। ਇੱਕ ਪਾਸੇ ਜਿੱਥੇ ਸਾਡੀ ਸੱਤਾਧਾਰੀ ਧਿਰ ਲਗਾਤਾਰਤਾ ਦੇ ਵਿੱਚ ਬਹੁਤ ਸਾਰੇ ਫੈਸਲੇ ਲੈ ਰਹੀ ਆ, ਪਰੰਤੂ ਉਹ ਫੈਸਲੇ ਕਿਤੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਰਾਸ ਨਹੀਂ ਆਉਂਦੇ, ਕਿਤੇ ਜਿਨ੍ਹਾਂ ਲਈ ਲਾਗੂ ਕੀਤੇ ਜਾਂਦੇ ਨੇ ਉਹਨਾਂ ਨੂੰ ਰਾਸ ਨਹੀਂ ਆਉਂਦੇ, ਤੇ ਉਹ ਫੈਸਲੇ ਫਿਰ ਵਾਪਸ ਲੈਣੇ ਪੈਂਦੇ ਨੇ ਜਾਂ ਯੂ ਟਰਨ ਲੈਣਾ ਪੈਂਦਾ, ਜਾਂ ਜਿਵੇਂ ਆਪਾਂ ਦੀਪਕ ਸ਼ਰਮਾ ਚਨਾਰਥਲ ਜੀ ਕਹਿੰਦੇ ਹੁੰਦੇ ਨੇ ਕਿ ਮੌਜੂਦਾ ਜਿਹੜੀ ਪੰਜਾਬ ਸਰਕਾਰ ਹੈ ਸ਼ਾਇਦ ਕਿਤੇ ਕੋਈ ਕਿਤਾਬ ਲਿਖੇ ਯੂ ਟਰਨਾਂ ਦੇ ਉੱਤੇ, ਜਿੰਨੇ ਕੁ ਯੂ ਟਰਨ ਹੁਣ ਤੱਕ ਲੈ ਲਏ ਗਏ ਨੇ। ਇਹ ਇੱਕ ਅਲੱਗ ਮਸਲਾ ਹੈ। ਅੱਜ ਦਾ ਜਿਹੜਾ ਜਿਹੜਾ ਵਿਸ਼ਾ ਹੈ, ਉਸ ਵਿਸ਼ੇ ਦੇ ਵਿੱਚ ਮੁੱਖ ਰੂਪ ਦੇ ਵਿੱਚ ਅਸੀਂ ਦੋ ਖਬਰਾਂ ਚੱਕੀਆਂ ਨੇ। ਪਹਿਲੀ ਖਬਰ ਇਹ ਹੈ ਕਿ ਸੰਗਰੂਰ ਦੇ ਬਿਲਕੁਲ ਨਾਲ ਲੱਗਦੇ ਬੇਹੱਦ ਮਸ਼ਹੂਰ ਪਿੰਡ ਲੌਂਗੋਵਾਲ, ਯਾਨੀ ਕਿ ਸੰਤ ਹਰਚੰਦ ਸਿੰਘ ਲੌਂਗੋਵਾਲ ਹੋਰਾਂ ਦੀ ਬਰਸੀ ਦਾ ਸਮਾਗਮ ਔਰ ਉਸ ਬਰਸੀ ਸਮਾਗਮ ਉੱਤੇ ਹੋਈਆਂ ਤਕਰੀਰਾਂ ਸਮੇਤ ਕੀਤੇ ਗਏ ਦਾਅਵੇ ਅਤੇ ਕੀਤੇ ਗਏ ਵਾਅਦੇ ਅਤੇ ਮਾਰੇ ਗਏ ਦਗਮਜੇ ਅਤੇ ਉਸ ਦੇ ਰਾਜਨੀਤਿਕ ਪ੍ਰਭਾਵ, ਇਸ ਦੇ ਉੱਤੇ ਚਰਚਾ ਕਰਾਂਗੇ। ਦੂਸਰਾ ਮੁੱਦਾ, ਦਿੱਲੀ ਦੀ ਸੰਸਦ ਦੇ ਵਿੱਚ ਤੁਹਾਨੂੰ ਪਤਾ ਕਿ ਸੰਸਦ ਦੇ ਵਿੱਚ ਸੈਸ਼ਨ ਚੱਲ ਰਿਹਾ ਹੈ। ਅੱਜ ਜਿਉਂ ਹੀ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਹੋਰਾਂ ਨੇ ਸੰਵਿਧਾਨ ਦੀ ਇੱਕ ਸੌ ਤੀਹਵੀਂ ਸੋਧ ਦਾ ਬਿੱਲ ਸਦਨ ਦੇ ਉੱਤੇ ਟੇਬਲ ਕੀਤਾ, ਯਾਨੀ ਕਿ ਪੜ੍ਹਨ ਦੇ ਲਈ ਰੱਖਿਆ ਜਾਂ ਪੜ੍ਹਨ ਲੱਗੇ ਉਹ, ਤਾਂ ਵਿਰੋਧੀ ਧਿਰ ਸਮੇਤ ਐਨਡੀਏ ਕਾਂਗਰਸ, ਐਨਡੀਏ ਪੂਰਾ ਅਲਾਇੰਸ ਅਤੇ ਕਾਂਗਰਸ ਨੇ ਪੁਰਜ਼ੋਰ ਤਰੀਕੇ ਨਾਲ ਇਸ ਬਿੱਲ ਦਾ, ਇੱਕ ਸੌ ਤੀਹਵੀਂ ਸੋਧ ਦੀ ਜਿਹੜਾ ਬਿੱਲ ਹੈ, ਇਸ ਦਾ ਵਿਰੋਧ ਕੀਤਾ। ਇਹ ਬਿੱਲ ਹੈ ਕੀ ਹੈ, ਇਸ ਬਿੱਲ ਦੇ ਵਿੱਚੋਂ ਨਿਕਲੇਗਾ ਕੀ, ਇਸ ਬਿੱਲ ਦੇ ਦੂਰਗਾਮੀ ਪ੍ਰਭਾਵ, ਇਸ ਬਿੱਲ ਦੇ ਨੈਗੇਟਿਵ ਅਸਰ, ਨਕਾਰਾਤਮਕ ਪ੍ਰਭਾਵ, ਜਿਸ ਨੂੰ ਇਹ ਕਿਹਾ ਜਾਂਦਾ ਕਿ ਬਦਲਾਖੋਰੀ ਦੀ ਰਾਜਨੀਤੀ, ਕਿ ਕੀ ਸੰਵਿਧਾਨ ਦੀ ਇਸ ਧਾਰਾ ਦੇ ਤਹਿਤ ਜਾਂ ਇਸ ਸੋਧ ਦੇ ਤਹਿਤ ਇਹ ਜਿਹੜੀ ਰਾਜਨੀਤਿਕ ਬਦਲਾਖੋਰੀ ਦਾ ਖਦਸ਼ਾ ਵਾਰ-ਵਾਰ ਜਤਾਇਆ ਜਾ ਰਿਹਾ, ਕਿਤੇ ਇਹ ਸੱਚ ਤਾਂ ਨਹੀਂ ਹੋ ਜਾਵੇਗਾ। ਆਓ ਤੰਦਾਂ ਨੂੰ ਫੜਨ ਦੀ ਕੋਸ਼ਿਸ਼ ਕਰਦੇ ਹਾਂ, ਆਓ ਸੱਚ ਨੂੰ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਭ ਤੋਂ ਪਹਿਲਾਂ ਚੱਲਦੇ ਹਾਂ ਜੀ ਆਪਾਂ ਲੌਂਗੋਵਾਲ। ਲੌਂਗੋਵਾਲ ਸੰਤ ਹਰਚੰਦ ਸਿੰਘ ਲੌਂਗੋਵਾਲ ਹੋਰਾਂ ਦਾ ਆਪਣਾ ਪਿੰਡ, ਉੱਥੇ ਉਹਨਾਂ ਦਾ ਬਰਸੀ ਸਮਾਗਮ। ਤੁਹਾਨੂੰ ਪਤਾ ਕਿ ਵੱਖ-ਵੱਖ ਜਿੰਨੀਆਂ ਸਿਆਸੀ ਤਨਜ਼ੀਮਾਂ ਨੇ, ਸਿਆਸੀ ਜਮਾਤਾਂ ਨੇ, ਉਹ ਸਾਰੀਆਂ ਜਮਾਤਾਂ ਇਹਨਾਂ ਮੌਕਿਆਂ ਦੇ ਉੱਤੇ ਇਕੱਠੇ ਹੋ ਕੇ ਆਪਣੀਆਂ ਰੈਲੀਆਂ ਕਰਦੀਆਂ ਨੇ। ਰੈਲੀ ਕਮ ਸ਼ਕਤੀ ਪ੍ਰਦਰਸ਼ਨ ਉਹ ਜ਼ਿਆਦਾ ਹੁੰਦਾ। ਉਸ ਦੇ ਵਿੱਚ ਮੁੱਦਿਆਂ ਦੀ ਗੱਲ ਕੌਣ ਕਰਦਾ, ਕੌਣ ਨਹੀਂ ਕਰਦਾ, ਪੰਜਾਬ ਦੇ ਭਵਿੱਖ ਦੀ ਗੱਲ ਕੌਣ ਕਰਦਾ, ਕੌਣ ਨਹੀਂ ਕਰਦਾ, ਇਹ ਸਾਰਾ ਕੁਝ ਦੇਖਣ ਵਾਲਾ ਤੇ ਸੁਣਨ ਵਾਲਾ ਤੇ ਵਾਚਣ ਵਾਲਾ ਹੁੰਦਾ ਤੇ ਉਸ ਦੇ ਵਿੱਚੋਂ ਸੱਚ ਲੱਭਣ ਵਾਲਾ ਹੁੰਦਾ। ਦੋ ਜਿਹੜੇ ਮੁੱਖ ਆਕਰਸ਼ਣ ਦੇ ਕੇਂਦਰ ਅੱਜ ਰਹੇ, ਪਹਿਲਾ ਸ਼੍ਰੋਮਣੀ akali dal, ਜਿਸ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ, ਜਾਂ ਆਪਾਂ ਕਹਿ ਸਕਦੇ ਹਾਂ ਕਿ ਜਿਸ ਦੇ ਸਰਵੋਹਾਰਾ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਕਿਹਾ ਜਾਂਦਾ ਹੈ, ਅਤੇ ਦੂਜਾ ਉਹ ਧੜਾ, ਨਵਾਂ ਧੜਾ, ਜਿਸ ਨੂੰ ਨਵੇਂ akali dal ਦੇ ਰੂਪ ਦੇ ਵਿੱਚ ਕਿਹਾ ਗਿਆ ਔਰ ਜਿਸ ਨੇ ਇਹ ਦਾਅਵੇ ਕੀਤੇ ਹੋਏ ਨੇ ਕਿ ਅਸੀਂ ਇਹ ਕੋਸ਼ਿਸ਼ ਕਰਾਂਗੇ ਕਿ ਨਾਮ ਵੀ ਸਾਨੂੰ ਸ਼੍ਰੋਮਣੀ akali dal ਹੀ ਮਿਲ ਜਾਵੇ ਅਤੇ ਨਾਲ ਜਿਹੜਾ ਚੋਣ ਨਿਸ਼ਾਨ ਤੱਕੜੀ ਦੇ ਰੂਪ ਦੇ ਵਿੱਚ ਹੈ ਉਹ ਵੀ ਅਸੀਂ ਭਾਰਤੀ ਚੋਣ ਕਮਿਸ਼ਨ ਤੋਂ ਲੈਣ ਦੀ ਕੋਸ਼ਿਸ਼ ਕਰਾਂਗੇ। ਚਲੋ, ਲੌਂਗੋਵਾਲ ਦੀ ਧਰਤੀ ਦੇ ਉੱਤੇ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਦਾ ਸਮਾਗਮ ਹੈ, ਤਾਂ ਸਭ ਤੋਂ ਪਹਿਲਾਂ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਜਾਂ ਬਾਦਲ ਦਲ ਦੀ ਜਿਹੜੀ ਰੈਲੀ ਸੀ ਉਹ ਇੱਕ ਕਾਲਜ ਦੇ ਕੈਂਪਸ ਦੇ ਵਿੱਚ ਰੱਖੀ ਗਈ ਸੀ। ਕਾਲਜ ਦੀ ਚਾਰ ਦੀਵਾਰੀ ਦੇ ਅੰਦਰ ਉਹ ਰੈਲੀ ਰੱਖੀ ਗਈ ਸੀ ਔਰ ਜਿਹੜਾ ਉੱਥੇ ਹਾਲ ਚੁਣਿਆ ਗਿਆ ਸੀ ਜਾਂ ਜਿਹੜੀ ਥਾਂ ਉਸ ਕਾਲਜ ਦੇ ਵਿੱਚ ਰੈਲੀ ਦੇ ਲਈ ਚੁਣੀ ਗਈ ਸੀ, ਉੱਥੇ ਕੁਰਸੀ ਦੀ ਜਿਹੜੀ ਗਿਣਤੀ ਸੀ ਉਹ ਲਗਭਗ ਚਾਰ ਕੁ ਹਜ਼ਾਰ ਦੇ ਕਰੀਬ ਕੁਰਸੀਆਂ ਆਮ ਲੋਕਾਂ ਦੇ, ਜਾਂ ਆਪਾਂ ਕਹਿ ਸਕਦੇ ਹਾਂ ਕਿ Shiromani Akali Dal ਦੇ ਜਿਹੜੇ ਵਰਕਰ ਨੇ ਉਹਨਾਂ ਦੇ ਆਉਣ ਦੇ ਲਈ ਲਗਾਈ ਗਈ ਸੀ। ਹੁਣ ਤੁਸੀਂ ਪਹਿਲਾ ਅੰਦਾਜ਼ਾ ਤਾਂ ਇੱਥੋਂ ਇਹੀ ਲਗਾ ਲਓ ਕਿ ਜਿਨ੍ਹਾਂ ਨੇ ਪਹਿਲਾਂ ਹੀ ਤਿਆਰੀ ਇੰਨੀ ਕੀਤੀ ਹੈ ਕਿ ਭਾਈ ਸਾਡੇ ਕੋਲ ਤਾਂ ਚਾਰ ਹਜ਼ਾਰ ਹੀ ਬੰਦਾ ਆਏਗਾ, ਉਹਨਾਂ ਦਾ ਆਤਮ ਵਿਸ਼ਵਾਸ ਤੇ ਸਵੈ ਵਿਸ਼ਵਾਸ ਕਿੱਥੇ ਜੇ ਹੋਏਗਾ। ਔਰ ਜਿਹੜੀਆਂ ਗੱਲਾਂ ਸਟੇਜ ਤੋਂ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਕੀਤੀਆਂ, ਉਹੀ ਪੁਰਾਣੀ ਡੁਗਡੁਗੀ, ਉਹੀ ਪੁਰਾਣੇ ਰਾਗ ਕਿ ਮੇਰੇ ਪਿਤਾ ਜੀ ਨੇ, ਸਵਰਗਵਾਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ ਪੰਜਾਬ ਦੇ ਲਈ ਬਹੁਤ ਕੁਰਬਾਨੀਆਂ ਕੀਤੀਆਂ, ਪੰਜਾਬ ਦੇ ਪਾਣੀਆਂ ਦੇ ਲਈ ਲੜੇ, ਪੰਜਾਬੀ ਸੂਬੇ ਦੇ ਲਈ ਲੜੇ, ਪੰਜਾਬੀ ਦੇ ਲਈ ਮੋਰਚੇ ਲਾਏ। ਅਸੀਂ ਪੰਜਾਬ ਦੇ ਵਿੱਚ ਯਾਨੀ ਕਿ ShiromaniAkali Dal ਅਤੇ ਭਾਰਤੀ ਜਨਤਾ ਪਾਰਟੀ ਦੀ ਜਦੋਂ ਸਰਕਾਰ ਸੀ ਪੰਜਾਬ ਦੇ ਵਿੱਚ, ਜਦੋਂ ਜਦੋਂ ਬਣੀ, ਅਸੀਂ ਪੰਜਾਬ ਨੂੰ ਨਵੀਆਂ ਤਰੱਕੀਆਂ, ਨਵੀਆਂ ਲੀਹਾਂ ਵੱਲ ਲੈ ਕੇ ਗਏ, ਨਵੇਂ ਦਸਹੱਦਿਆਂ ਵੱਲ ਲੈ ਕੇ ਗਏ। ਮੈਂ ਸਵਾਲ ਪੁੱਛਣਾ ਚਾਹੁੰਦਾ ਹਾਂ ਕਿ ਕੀ ਸੜਕਾਂ ਅਤੇ ਪੁਲਾਂ ਦੇ ਨਿਰਮਾਣ ਕਰ ਦੇਣਾ ਜਾਂ ਕੀ ਪਿੰਡਾਂ ਦੇ ਵਿੱਚ ਆਪਣੇ ਹਮਾਇਤੀ ਜਿਹੜੇ ਸਰਪੰਚ ਹੁੰਦੇ ਨੇ ਜਾਂ ਆਪਣੇ ਹਮਾਇਤੀ ਜਿਹੜੇ ਚੇਅਰਮੈਨ ਹੁੰਦੇ ਨੇ, ਉਹਨਾਂ ਨੂੰ ਗਰਾਂਟਾਂ ਦੇ ਗੱਫੇ ਵੰਡ ਕੇ ਅੱਧੇ ਪਿੰਡ ਦਾ ਜਾਂ ਪਿੰਡ ਦੇ ਕੁਝ ਹਿੱਸੇ ਦਾ ਵਿਕਾਸ ਕਰਾ ਦੇਣਾ, ਕੀ ਤੁਸੀਂ ਇਸ ਨੂੰ ਨਵੇਂ ਦਸਹੱਦੇ ਮੰਨਦੇ ਹੋ? ਇਹ ਨਵੇਂ ਦਸਹੱਦੇ ਨਹੀਂ ਹਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ। ਨਵੇਂ ਦਸਹੱਦੇ ਉਦੋਂ ਕਾਇਮ ਹੁੰਦੇ ਜਦੋਂ ਤੁਸੀਂ ਦੋ ਦਸੰਬਰ ਦੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ ਬਾਅਦ ਜੋ ਕੁਝ ਕਿਹਾ ਗਿਆ ਸੀ ਉਸ ਨੂੰ ਇਨ ਬਿਨ ਮੰਨਦੇ ਅਤੇ ਕੌਮ ਦੇ ਅੱਗੇ ਸਿਰ ਝੁਕਾ ਕੇ ਆ ਜਾਂਦੇ, ਤਾਂ ਅੱਜ ਲਗਭਗ ਸਿਰਫ ਚਾਰ ਹਜ਼ਾਰ ਕੁਰਸੀ ਦੀ ਨੌਬਤ ਨਹੀਂ ਆਉਣੀ ਸੀ। ਜਿਵੇਂ ਪਹਿਲਾਂ ਤੁਹਾਡੀਆਂ ਭਰਵੀਆਂ ਰੈਲੀਆਂ ਹੁੰਦੀਆਂ ਸੀ, ਅੱਜ ਵੀ ਉਸੇ ਤਰੀਕੇ ਦੀਆਂ ਭਰਵੀਆਂ ਰੈਲੀਆਂ ਦੇਖਣ ਨੂੰ ਮਿਲ ਮਿਲਣੀਆਂ ਸੀ ਜਾਂ ਮਿਲਦੀ ਸਾਨੂੰ ਦੇਖਣ ਨੂੰ ਮਿਲਦੀ ਲੌਂਗੋਵਾਲ ਦੀ ਧਰਤੀ ਤੋਂ। ਅਗਲੇਰੀ ਗੱਲ, ਸੁਖਬੀਰ ਸਿੰਘ ਬਾਦਲ ਹੋਰੀ ਫਿਰ ਉਹੀ ਵਾਰ-ਵਾਰ ਗੱਲ ਕਹਿ ਰਹੇ ਨੇ ਕਿ giani Harpreet Singh ਹੋਰਾਂ ਨੂੰ ਭੰਡ ਰਹੇ ਨੇ ਜਾਂ ਜਿਹੜੇ ਨਵੇਂ ਧੜੇ ਦੇ ਰੂਪ ਦੇ ਵਿੱਚ akali dal ਤੋਂ ਵੱਖ ਹੋ ਕੇ ਆਪਣਾ ਇੱਕ ਵੱਖਰਾ ਸੰਗਠਨ ਬਣਾ ਕੇ ਜਿਹੜੇ ਇਸ ਵਕਤ ਪੰਜਾਬ ਦੀ ਰਾਜਨੀਤੀ ਦੇ ਵਿੱਚ ਨਿੱਤਰੇ ਨੇ, ਉਹਨਾਂ ਨੂੰ ਭੰਡਣ ਤੋਂ ਬਿਨਾਂ, ਉਹਨਾਂ ਦੇ ਵਿੱਚ ਮੀਨ ਮੇਖ ਕੱਢਣ ਤੋਂ ਬਿਨਾਂ, ਉਹਨਾਂ ਦੇ ਉੱਤੇ ਆਪਣੀ ਸੂਈ ਰੱਖਣ ਤੋਂ ਬਿਨਾਂ ਕੀ ਤੁਹਾਨੂੰ ਲੱਗਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਹੋਰੀ ਕੋਈ ਨਵਾਂ ਰੋਡ ਮੈਪ ਪੰਜਾਬ ਦੀ ਆਮ ਜਨਤਾ ਲਈ ਦੇ ਪਾ ਰਹੇ ਨੇ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨੂੰ ਲੈ ਕੇ ਸੁਖਜਿੰਦਰ ਸਿੰਘ ਰੰਧਾਵਾ ਹੋਰਾਂ ਨੇ ਤਾਂ ਜ਼ਰੂਰ ਸਵਾਲ ਚੁੱਕਿਆ ਸੰਸਦ ਦੇ ਵਿੱਚ ਔਰ ਉਸ ਦਾ ਜਵਾਬ ਵੀ ਆ ਗਿਆ ਕਿ ਅਸੀਂ ਅਗਲੀ ਜਿਹੜੀ ਕਾਰਵਾਈ ਹੈ ਸੰਸਦ ਦੇ ਵਿੱਚੋਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਰਾਹੀਂ ਉਹ ਸ਼ੁਰੂ ਕਰ ਦਿੱਤੀ ਹੈ, ਪਰ ShiromaniAkali Dal ਨੇ ਆਪਣੇ ਵੱਲੋਂ ਇਹ ਮੁੱਦਾ ਕਿਉਂ ਨਹੀਂ ਚੁੱਕਿਆ ਹੈ ਅੱਜ ਤੱਕ? ਕਿਉਂਕਿ ਪੰਜਾਬ ਦੇ ਲੋਕਾਂ ਨੂੰ ਇਹ ਲੱਗ ਰਿਹਾ ਹੈ ਕਿ ਤੁਹਾਡੇ ਮਨ ਦੇ ਵਿੱਚ ਕਿਤੇ ਨਾ ਕਿਤੇ ਹਾਲੇ ਵੀ ਇਹ ਆਸ ਬੱਝੀ ਹੋਈ ਹੈ ਕਿ ਸ਼ਾਇਦ ਦੋ ਹਜ਼ਾਰ ਸਤਾਈ ਆਉਂਦੇ ਆਉਂਦੇ ਜਦੋਂ ਪੰਜਾਬ ਦੀਆਂ ਵਿਧਾਨ ਸਭਾ ਚੋਣਾਂ ਹੋਣੀਆਂ ਨੇ, ਕਿ ਸ਼ਾਇਦ ਮੁੜ ਤੋਂ ਨੌ ਮਾਸ ਵਾਲਾ ਜਿਹੜਾ ਰਿਸ਼ਤਾ ਹੈ ਉਹ ਬਣ ਜਾਵੇ, ਜਾਂ ਮੁੜ ਤੋਂ ਜਿਹੜਾ ਅਲਾਇੰਸ ਹੈ, ਜਿਹੜਾ ਜਿਹੜਾ ਗੱਠਜੋੜ ਹੈ ਭਾਰਤੀ ਜਨਤਾ ਪਾਰਟੀ ਦੇ ਰੂਪ ਦੇ ਵਿੱਚ, ਉਹ ਫਿਰ ਤੋਂ ਹੋ ਜਾਵੇ। ਪਰ ਤੁਹਾਨੂੰ ਪਤਾ ਹੈ ਕਿ ਕੱਲ੍ਹ ਸੁਨੀਲ ਜਾਖੜ ਹੋਰਾਂ ਨੇ ਇੱਕ ਨਿੱਜੀ ਸੈਟੇਲਾਈਟ ਟੀਵੀ ਚੈਨਲ ਦੇ ਉੱਤੇ ਇੰਟਰਵਿਊ ਦਿੰਦੇ ਹੋਏ ਕਿਹਾ ਕਿ ਪਹਿਲਾਂ ਅਸੀਂ ਛੋਟੇ ਭਾਈ ਦੀ ਭੂਮਿਕਾ ਦੇ ਵਿੱਚ ਹੁੰਦੇ ਸੀ ਅਤੇ ਸ਼੍ਰੋਮਣੀ akali dal ਵੱਡੇ ਭਾਈ ਦੀ ਭੂਮਿਕਾ ਦੇ ਵਿੱਚ ਹੁੰਦੇ ਸੀ, ਪਰ ਉਹ ਕਹਿੰਦੇ ਸੁਨੀਲ ਜਾਖੜ ਹੋਰੀ ਕਿ ਭਾਈ ਹੁਣ ਛੋਟਾ ਭਾਈ ਜਵਾਨ ਹੋ ਚੁੱਕਿਆ, ਹੁਣ ਉਹ ਆਪਣੇ ਫੈਸਲੇ ਆਪ ਲਏਗਾ ਪੰਜਾਬ ਦੀ ਰਾਜਨੀਤੀ ਦੇ ਮਾਮਲੇ ਦੇ ਵਿੱਚ। ਯਾਨੀ ਕਿ ਬੀਜੇਪੀ ਇਸ ਵਕਤ ਕਰੜੀ ਟੱਕਰ ਦੇਣ ਨੂੰ ਤਿਆਰ ਲੱਗਦੀ ਆ, ਘੱਟੋ ਘੱਟ ਸ਼੍ਰੋਮਣੀ akali dal ਦੇ ਸਹਾਰੇ ਤੋਂ ਬਿਨਾਂ ਜਾਂ ਸ਼੍ਰੋਮਣੀ akali dal ਬਾਦਲ ਦਾ ਪੱਲਾ ਫੜੇ ਤੋਂ ਬਿਨਾਂ। ਇਹ ਗੱਲ ਬਹੁਤ ਇਹ ਗੱਲ ਬਹੁਤ ਸੋਚਣ ਵਾਲੀ ਹੈ। ਔਰ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਕੀ ਲੱਗਦਾ ਕਿ ਕੀ ਰਾਜਨੀਤੀ ਸਿਰਫ ਉਹਨਾਂ ਦਾ ਆਪਣਾ ਏਕਾਧਿਕਾਰ ਹੈ, ਜਾਂ ਕੀ ਰਾਜਨੀਤੀ ਸਿਰਫ ਉਹਨਾਂ ਰਵਾਇਤੀ ਪਾਰਟੀਆਂ ਦਾ ਏਕਾਧਿਕਾਰ ਹੈ ਜਿਹੜੀਆਂ ਰਵਾਇਤੀ ਪਾਰਟੀਆਂ ਪਹਿਲਾਂ ਤੋਂ ਪੰਜਾਬ ਦੀ ਸੱਤਾ ਦੇ ਉੱਤੇ ਕਾਬਜ਼ ਹੁੰਦੀਆਂ ਆਈਆਂ ਨੇ? ਇਹ ਗੱਲ ਅਸੀਂ ਪੁਰਜ਼ੋਰ ਤਰੀਕੇ ਨਾਲ ਕਹਿੰਦੇ ਹਾਂ, ਇਹ ਗੱਲ ਅਸੀਂ ਪੁਰਜ਼ੋਰ ਤਰੀਕੇ ਨਾਲ ਮੰਨਦੇ ਹਾਂ ਕਿ ਹਰ ਖੇਤਰ, ਹਰ ਸੂਬੇ ਦੀ ਆਪਣੀ ਖੇਤਰੀ ਪਾਰਟੀ ਦਾ ਹੋਣਾ ਬੇਹੱਦ ਲਾਜ਼ਮੀ ਹੈ ਲੋਕਤੰਤਰ ਨੂੰ ਬਚਾ ਕੇ ਰੱਖਣ ਦੇ ਲਈ, ਦੇਸ਼ ਦੇ ਫੈਡਰਲ ਢਾਂਚੇ ਨੂੰ, ਸੰਘੀ ਢਾਂਚੇ ਨੂੰ ਬਚਾ ਕੇ ਰੱਖਣ ਦੇ ਲਈ। ਇਹ ਜਿਹੜੀਆਂ ਲੋਕਲ ਪਾਰਟੀਆਂ ਨੇ, ਖੇਤਰੀ ਪਾਰਟੀਆਂ ਨੇ, ਇਹਨਾਂ ਦਾ ਹੋਣਾ ਬੇਹੱਦ ਜ਼ਰੂਰੀ ਹੈ। ਪਰ ਇਸ ਸ਼ਰਤ ਦੇ ਉੱਤੇ ਨਹੀਂ ਕਿ ਪਾਰਟੀ ਬੇਲਗਾਮ ਹੋ ਕੇ ਜਿਹੜੇ ਮਰਜ਼ੀ ਫੈਸਲੇ ਲਵੇ। ਇਸ ਇਸ ਸ਼ਰਤ ਦੇ ਉੱਤੇ ਨਹੀਂ ਕਿ ਪਾਰਟੀ ਨੂੰ ਜਦੋਂ ਲੱਗਦਾ ਤਾਂ ਉਦੋਂ ਆਪਣੇ ਨਾਲ ਪੰਥਕ ਲਗਾ ਲਓ ਜਾਂ ਪੰਥ ਦੀ ਪਾਰਟੀ ਬਣ ਜਾਓ, ਤੇ ਜਦੋਂ ਲੱਗਦਾ ਕਿ ਹੁਣ ਪੈਂਤੜਾ ਕੋਈ ਹੋਰ ਲੈਣਾ ਤੇ ਉਦੋਂ ਪੰਜਾਬੀ ਦੀ ਪਾਰਟੀ ਬਣ ਜਾਓ, ਪੰਜਾਬੀਆਂ ਦੀ ਪਾਰਟੀ ਬਣ ਜਾਓ। ਇੱਕ ਪੈਂਤੜੇ ਦੇ ਉੱਤੇ ਹੀ ਚੱਲਣਾ ਪਏਗਾ ਜੇਕਰ ਪੰਜਾਬ ਦਾ ਭਲਾ ਸਰਦਾਰ ਸੁਖਬੀਰ ਸਿੰਘ ਬਾਦਲ ਹੋਰੀ ਸੱਚਮੁੱਚ ਲੋਚਦੇ ਨੇ, ਸੱਚਮੁੱਚ ਸੋਚਦੇ ਨੇ, ਉਹਨਾਂ ਦਾ ਸਾਰਾ ਧੜਾ ਸੋਚਦਾ, ਤਾਂ ਉਹਨਾਂ ਨੂੰ ਸਵਾਗਤ ਕਰਨਾ ਚਾਹੀਦਾ, ਉਹਨਾਂ ਨੂੰ welcome ਕਰਨਾ ਚਾਹੀਦਾ ਕਿ ਚੰਗੀ ਗੱਲ ਹੈ, ਇੱਕ ਚੰਗਾ ਲੈਵਲ ਪਲੇਇੰਗ ਫੀਲਡ ਐਸਟੈਬਲਿਸ਼ ਹੋ ਰਿਹਾ, ਖੜਾ ਹੋ ਰਿਹਾ ਪੰਜਾਬ ਦੀ ਰਾਜਨੀਤੀ ਦੇ ਵਿੱਚ। ਕੀ ਕੀ ਮੁਸ਼ਕਲ ਹੈ ਬਈ ਜੇ ਪੰਜਾਬ ਦੇ ਵਿੱਚ ਚਾਰ ਹੋਰ ਨਵੀਆਂ ਰਾਜਨੀਤਿਕ ਪਾਰਟੀਆਂ ਖੜੀਆਂ ਹੋ ਕੇ ਚੋਣਾਂ ਲੜ ਲੈਂਦੀਆਂ ਨੇ? ਇਸ ਦੇ ਨਾਲ ਸਗੋਂ ਮੁਕਾਬਲੇਬਾਜ਼ੀ ਅਤੇ ਗੁਣਵੱਤਾ ਦੋਵੇਂ ਵਧਣਗੇ, ਪਤਾ ਲੱਗੇਗਾ ਕਿ ਕੌਣ ਕਿੰਨਾ ਅਸਰ, ਕਿੰਨਾ ਰਸੂਖ ਰੱਖਦਾ ਔਰ ਉਸ ਤੋਂ ਬਾਅਦ ਉਹਦੇ ਵਾਅਦੇ ਕਿੰਨੇ ਵਫਾ ਹੁੰਦੇ ਨੇ। ਸੋ ਕੁੱਲ ਮਿਲਾ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਲੌਂਗੋਵਾਲ ਦੀ ਜਿਹੜੀ ਰੈਲੀ ਸੀ, ਉਹਦਾ ਲੱਬੋ ਲੁਆਬ ਇਹੀ ਰਿਹਾ ਕਿ ਇਹ ਸਾਰਾ ਕੁਝ ਉਹੀ ਸੀਗਾ ਜਿਹੜਾ ਕੁਝ ਉਹ ਪਹਿਲੀਆਂ ਰੈਲੀਆਂ ਦੇ ਵਿੱਚ ਕਹਿੰਦੇ ਆਏ ਨੇ ਜਾਂ ਅੱਗੇ ਨੂੰ ਵੀ ਜਿਹੜਾ ਕੁਝ ਉਹ ਹੋਰ ਸਟੇਜਾਂ ਦੇ ਉੱਤੋਂ ਕਹਿਣਗੇ। ਹੁਣ ਆਉਂਦੇ ਆ ਜੀ ਲੌਂਗੋਵਾਲ ਪਿੰਡ ਦੀ ਹੀ ਉਸ ਬਰਸੀ ਦੇ ਸਮਾਗਮ ਦੇ ਉੱਤੇ ਇੱਕ ਖੁੱਲ੍ਹਾ ਸਜਿਆ ਹੋਇਆ ਪੰਡਾਲ, ਖੁੱਲ੍ਹਾ ਸਜਿਆ ਹੋਇਆ ਪੰਡਾਲ ਔਰ ਜਿਸ ਪੰਡਾਲ ਦੇ ਵਿੱਚ ਖੁੱਲ੍ਹੇ ਲੋਕਾਂ ਦੇ ਬੈਠਣ ਦੀ ਵਿਵਸਥਾ ਅਤੇ ਉਹ ਪੰਡਾਲ ਸਜਾਇਆ ਗਿਆ ਉਸ ਧੜੇ ਵੱਲੋਂ ਜਿਸ ਨੂੰ ਇਹ ਬਾਗੀ ਧੜਾ ਕਹਿੰਦੇ ਨੇ ਜਾਂ ਜਿਸ ਨੂੰ ਨਵਾਂ akali dal ਕਿਹਾ ਜਾਂਦਾ, ਯਾਨੀ ਕਿ ਜਿਸ ਦੀ ਪ੍ਰਧਾਨਗੀ ਇਸ ਵਕਤ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਕੋਲੇ ਹੈ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਵੀ ਬੜੇ ਖੁੱਲ੍ਹ ਕੇ ਕਈ ਸਾਰੀਆਂ ਗੱਲਾਂ ਸਟੇਜਾਂ ਤੋਂ ਕਹੀਆਂ, ਪਰ ਪਹਿਲਾਂ ਇਹ ਦੱਸ ਦੇਵਾਂ ਕਿ ਉਹਨਾਂ ਦਾ ਜਿਹੜਾ ਪੰਡਾਲ ਸੀ ਉਹ ਖਚਾ ਖਚ ਭਰਿਆ ਹੋਇਆ ਸੀ ਪੂਰਨ ਰੂਪ ਦੇ ਵਿੱਚ। ਲੋਕ ਮੋਢੇ ਨਾਲ ਮੋਢਾ ਜੋੜ ਕੇ ਬੈਠੇ ਸਨ। ਖਰਾਬ ਮੌਸਮ ਹੋਣ ਦੇ ਬਾਵਜੂਦ ਲੋਕਾਂ ਨੇ ਗਿਆਨੀ ਹਰਪ੍ਰੀਤ ਸਿੰਘ ਅਤੇ ਬਾਕੀ ਜਿਹੜੇ ਆਗੂ ਸੀ ਉਹਨਾਂ ਨੂੰ ਸੁਣਨਾ ਪਸੰਦ ਕੀਤਾ ਅਤੇ ਉਹਨਾਂ ਨੂੰ ਸੁਣਿਆ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਹੋਰੀ ਮੈਨੂੰ ਕਹਿੰਦੇ ਨੇ ਜਾਂ akali dal ਵਾਲੇ ਜਾਂ ਵਿਰੋਧੀ ਨੇ ਜਿਹੜੇ ਉਹ ਮੇਰੇ ਤੇ ਇਲਜ਼ਾਮ ਲਾਉਂਦੇ ਆ ਕਿ ਮੈਂ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਮਿਲਦਾ ਰਿਹਾ। ਉਹ ਕਹਿੰਦੇ ਹਾਂ ਭਾਈ, ਮੈਂ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਮਿਲਦਾ ਰਿਹਾ, ਮੈਂ ਕਹਿੰਦੇ ਪੰਜਾਬ ਦੀ ਭਲਾਈ ਪੰਜਾਬ ਦੇ ਮੁੱਦਿਆਂ ਦੇ ਲਈ ਮਿਲਦਾ ਰਿਹਾ। ਇਸ ਤੋਂ ਪਹਿਲਾਂ ਕਹਿੰਦੇ ਬਾਦਲ ਸਾਹਿਬ ਵੀ ਮਿਲਦੇ ਸੀ ਕੇਂਦਰੀ ਮੰਤਰੀਆਂ ਨੂੰ, ਬਾਦਲ ਸਾਹਿਬ ਵੀ ਮਿਲਦੇ ਸੀ ਕੇਂਦਰ ਦੇ ਗ੍ਰਹਿ ਮੰਤਰੀ ਜਾਂ ਪ੍ਰਧਾਨ ਮੰਤਰੀ ਹੋਰਾਂ ਨੂੰ, ਪਰ ਉਹਨਾਂ ਨੇ ਅੱਜ ਤੱਕ ਪੰਜਾਬ ਲਈ ਕੁਝ ਨਹੀਂ ਮੰਗਿਆ। ਜੇ ਕੁਝ ਮੰਗਿਆ ਤਾਂ ਉਹਨਾਂ ਨੇ ਸਾਰਾ ਕੁਝ ਆਪਣੇ ਲਈ, ਆਪਣੇ ਪਰਿਵਾਰ ਲਈ ਮੰਗਿਆ। ਇਹ ਗੱਲ ਸੱਚਮੁੱਚ ਬਹੁਤ ਗੰਭੀਰ ਹੈ ਜਿਹੜੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਕਹੀ ਹੈ। ਦੂਜੀ ਗੱਲ ਗਿਆਨੀ ਹਰਪ੍ਰੀਤ ਸਿੰਘ ਹੋਰੀ ਕਹਿੰਦੇ ਕਿ ਭਾਈ ਚੁੱਲ੍ਹੇ ਸਮੇਟਣ ਦੀ ਜਿਹੜੀ ਗੱਲ ਵਾਰ-ਵਾਰ ਸਾਹਮਣੇ ਆ ਰਹੀ ਹੈ, ਕਹਿੰਦੇ ਅਸੀਂ ਵੱਖਰਾ ਚੁੱਲ੍ਹਾ ਨਹੀਂ ਬਣਾਇਆ, ਸਗੋਂ ਉਹ ਜਿਹੜਾ ਪੁਰਾਣਾ ਚੁੱਲ੍ਹਾ ਹੈ ਜਿਹੜਾ ਬਾਦਲ ਪਰਿਵਾਰ ਦੀ ਸਰਪ੍ਰਸਤੀ ਹੇਠ ਚੱਲ ਰਿਹਾ ਹੈ, ਉਸ ਚੁੱਲ੍ਹੇ ਦੀ ਮਿੱਟੀ ਹੁਣ ਖੁਰ ਚੁੱਕੀ ਹੈ, ਇਸ ਕਰਕੇ ਸਾਡੇ ਵਾਲਾ ਚੁੱਲ੍ਹਾ ਤੁਹਾਨੂੰ ਨਵਾਂ ਚੁੱਲ੍ਹਾ ਲੱਗ ਰਿਹਾ ਜਾਂ ਵੱਖਰਾ ਚੁੱਲ੍ਹਾ ਲੱਗ ਰਿਹਾ। ਸੋ ਕੁੱਲ ਮਿਲਾ ਕੇ ਲੌਂਗੋਵਾਲ ਧਰਤੀ, ਲੌਂਗੋਵਾਲ ਦੀ ਧਰਤੀ ਦਾ ਜਿਹੜਾ ਲੱਬੋ ਲੁਆਬ ਸੀ ਕਿ ਇੱਕ ਪਾਸੇ ਨਵੇਂ akali dal ਨੇ ਇਹ ਸਫਲਤਾ ਹਾਸਲ ਕੀਤੀ ਕਿ ਉਹਨਾਂ ਦੀ ਰੈਲੀ ਦੇ ਵਿੱਚ ਭਰਵਾਂ ਅਤੇ ਆਪਣੇ ਆਪ ਆਇਆ ਹੋਇਆ ਇਕੱਠ ਸੀ। ਆਪਣੇ ਆਪ ਮੈਂ ਇਸ ਕਰਕੇ ਕਹਿ ਰਿਹਾ ਕਿ ਹਾਲੇ ਉਹਨਾਂ ਕੋਲੇ ਫੰਡਿੰਗ ਜਿਹੜੀ ਹੈ, ਆਰਥਿਕਤਾ ਜਿਹੜੀ ਹੈ ਇੰਨੀ ਮਜ਼ਬੂਤ ਨਹੀਂ ਹੈ। ਠੀਕ ਹੈ, ਹੋ ਸਕਦਾ ਕਿ ਕੁਝ ਇੱਕ ਬੱਸਾਂ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਵਲੰਟੀਅਰਾਂ ਦੇ ਰੂਪ ਦੇ ਵਿੱਚ ਉਹ ਆਪਣੇ ਜਿਹੜੇ ਉਹਨਾਂ ਦੇ ਜਿਹੜੇ ਕਾਰਜਕਾਰੀ ਜਾਂ ਜਿਹੜੇ ਉਹਨਾਂ ਦੇ ਮੈਂਬਰ ਨੇ ਉਹਨਾਂ ਨੂੰ ਲਾਈ ਹੋਵੇ। ਉਹ ਸਾਰੀ ਸਾਰੇ ਦਲ ਸਾਰੀਆਂ ਪਾਰਟੀਆਂ ਲਾਉਂਦੀਆਂ ਨੇ ਕਿ ਭਾਈ ਤੁਸੀਂ ਇੰਨੀਆਂ ਬੱਸਾਂ ਇੰਨੇ ਬੰਦੇ ਲੈ ਕੇ ਆਉਣੇ ਆ, ਪਰ ਫਿਰ ਵੀ ਕੁੱਲ ਮਿਲਾ ਕੇ ਇਹ ਸੀ ਕਿ ਉਹਨਾਂ ਦੀ ਖੁੱਲ੍ਹੇ ਇਕੱਠ ਦੇ ਵਿੱਚ, ਪੰਡਾਲ ਦੇ ਵਿੱਚ ਗਹਿ ਗੱਚਵਾਂ ਪੂਰਾ ਰਸ਼ ਸੀ ਤੇ ਉਧਰੋਂ ਚਾਰ ਹਜ਼ਾਰ ਕੁਰਸੀ ਦਾ ਇੰਤਜ਼ਾਮ ਪ੍ਰਕਾਸ਼ ਸਿੰਘ, ਮਾਫ ਕਰਨਾ, ਸੁਖਬੀਰ ਸਿੰਘ ਬਾਦਲ ਹੋਰਾਂ ਦੀ ਰੈਲੀ ਦੇ ਵਿੱਚ। ਅੰਦਾਜ਼ਾ ਤੇ ਅਸਲ ਸੱਚ ਇਸ ਦਾ ਇਹ ਨਿਕਲਦਾ ਹੈ ਕਿ ਕਈ ਵਾਰੀ ਵਕਤ ਲੰਘ ਜਾਣ ਤੋਂ ਬਾਅਦ ਫਿਰ ਲੀਕ ਪਿੱਟਣ ਦਾ ਕੋਈ ਫਾਇਦਾ ਨਹੀਂ ਨਿਕਲਦਾ। ਦਿੱਲੀ ਵੱਲ ਚੱਲਦੇ ਹਾਂ ਜੀ, ਸੰਸਦ ਦਾ ਗੇੜਾ ਮਾਰਦੇ ਹਾਂ। ਸੰਸਦ ਦੇ ਵਿੱਚ ਅੱਜ ਗ੍ਰਹਿ ਮੰਤਰੀ ਅਮਿਤ ਸ਼ਾਹ ਹੋਰੀ ਇੱਕ ਸੌ ਤੀਹਵੀਂ ਸੋਧ ਜਿਹੜੀ ਹੈ ਸੰਵਿਧਾਨ ਦੀ ਉਹ ਲੈ ਕੇ ਆ ਰਹੇ ਸੀਗੇ। ਜਦੋਂ ਉਹਨਾਂ ਨੇ ਉਸ ਨੂੰ ਪੜ੍ਹਨਾ ਸ਼ੁਰੂ ਕੀਤਾ, ਇਹ ਇੱਕ ਸੌ ਤੀਹਵੀਂ ਸੋਧ ਹੈ ਕੀ ਹੈ, ਪਹਿਲਾਂ ਤਾਂ ਮੋਟੇ ਰੂਪ ਦੇ ਵਿੱਚ ਇਹ ਦੱਸਦੇ ਹਾਂ। ਇੱਕ ਸੌ ਤੀਹਵੀਂ ਸੋਧ ਜਿਹੜੀ ਸੰਵਿਧਾਨ ਦੀ ਪਹਿਲਾਂ ਹੀ ਪਝੱਤਰਵੀਂ ਜਿਹੜੀ ਪਝੱਤਰਵੀਂ ਧਾਰਾ ਹੈ ਉਸ ਦੇ ਵਿੱਚ ਹੀ ਇੱਕ ਸੋਧ ਹੈ, ਉਸ ਸੋਧ ਨੂੰ ਇੱਕ ਸੌ ਤੀਹਵੀਂ ਸੋਧ ਵੀਹ ਸੌ ਪੱਚੀ ਦਾ ਨਾਮ ਦਿੱਤਾ ਗਿਆ ਹੈ। ਇਸ ਦੇ ਤਹਿਤ ਕੇਂਦਰ ਸਰਕਾਰ ਕਰਨਾ ਕੀ ਚਾਹੁੰਦਾ ਹੈ? ਕੇਂਦਰ ਸਰਕਾਰ ਕਰਨਾ ਇਹ ਚਾਹੁੰਦਾ ਕਿ ਸਮੇਤ ਪ੍ਰਧਾਨ ਮੰਤਰੀ, ਸੂਬਿਆਂ ਦੇ ਮੁੱਖ ਮੰਤਰੀ ਅਤੇ ਕੇਂਦਰੀ ਮੰਤਰੀ ਨੇ ਜਿੰਨੇ ਵੀ, ਜੇਕਰ ਉਹ ਤੀਹ ਦਿਨ ਜੇਲ੍ਹ ਦੇ ਵਿੱਚ ਕੈਦ ਕੱਟ ਕੇ ਆ ਜਾਂਦੇ ਨੇ ਕਿਸੇ ਮਾਮਲੇ ਦੇ ਵਿੱਚ ਅਤੇ ਜਿਹੜਾ ਮਾਮਲਾ ਉਹਨਾਂ ਦੇ ਉੱਤੇ ਚੱਲ ਰਿਹਾ ਹੈ, ਬੇਸ਼ੱਕ ਉਹਨਾਂ ਨੂੰ ਜ਼ਮਾਨਤ ਮਿਲ ਗਈ ਹੈ ਤੀਹਵੇਂ ਦਿਨ ਤੋਂ ਇਕੱਤੀਵੇਂ ਦਿਨ ਜਾ ਕੇ ਜਾਂ ਇਕੱਤੀਵੇਂ ਦਿਨ ਤੋਂ ਅਗਲੇ ਦਿਨ ਜਾ ਕੇ ਜ਼ਮਾਨਤ ਮਿਲ ਗਈ ਹੈ, ਪਰ ਜਿਹੜੀਆਂ ਧਾਰਾਵਾਂ ਉਹਨਾਂ ਦੇ ਉੱਤੇ ਲੱਗੀਆਂ ਨੇ ਜੇਕਰ ਉਸ ਦੇ ਵਿੱਚ ਪੰਜ ਸਾਲ ਦੀ ਸਜ਼ਾ ਹੋ ਸਕਦੀ ਹੈ ਤਾਂ ਜੇਕਰ ਉਹ ਤੀਹਵੇਂ ਦਿਨ ਜ਼ਮਾਨਤ ਤੇ ਬਾਹਰ ਆਉਂਦਾ ਤਾਂ ਅਗਲੇ ਦਿਨ ਯਾਨੀ ਕਿ ਇਕੱਤੀਵੇਂ ਦਿਨ ਉਸ ਤੋਂ ਉਸ ਦਾ ਅਹੁਦਾ ਖੋਹ ਲਿਆ ਜਾਵੇਗਾ। ਕਿਸੇ ਵੀ ਸੂਬੇ ਦਾ ਮੁੱਖ ਮੰਤਰੀ ਹੋਵੇ ਉਹ ਮੁੱਖ ਮੰਤਰੀ ਨਹੀਂ ਰਹੇਗਾ, ਕੋਈ ਵੀ ਕੇਂਦਰੀ ਮੰਤਰੀ ਹੋਵੇ ਉਹ ਮੰਤਰੀ ਨਹੀਂ ਰਹੇਗਾ। ਸੁਣਨ ਨੂੰ ਇਹ ਗੱਲ ਬੜੀ ਸੋਹਣੀ ਲੱਗਦੀ ਹੈ ਵੀ ਕਿੰਨੇ ਸਾਰੇ ਲੋਕਾਂ ਨੇ ਕਿੰਨੇ ਸਾਰੇ ਘਪਲੇ ਕੀਤੇ ਹੋਏ ਹੈ ਜੀ, ਇਹ ਤਾਂ ਬਹੁਤ ਚੰਗੀ ਗੱਲ ਹੈ ਕਿ ਜੇ ਉਹ ਜੇ ਤੀਹ ਦਿਨ ਜੇਲ੍ਹ ਦੇ ਵਿੱਚ ਲਾ ਕੇ ਆਉਂਦੇ ਨੇ ਤਾਂ ਇਕੱਤੀਵੇਂ ਦਿਨ ਆਉਣ ਸਾਰ ਤੇ ਉਹਨਾਂ ਨੂੰ ਕੁਰਸੀ ਤੇ ਡੰਡਾ ਡੋਕਰਾ ਚੁਕਾਓ, ਤਾਂ ਫਿਰ ਅਗਲਾ ਮੁੱਖ ਮੰਤਰੀ ਉਸ ਦੇ ਲਈ ਚੋਣਾਂ ਹੋਣਗੀਆਂ ਜਾਂ ਵਿਧਾਇਕ ਦਲ ਹੀ ਚੁਣੇਗਾ ਅਗਲਾ ਮੁੱਖ ਮੰਤਰੀ, ਜਾਂ ਕੇਂਦਰੀ ਮੰਤਰੀ ਜਿਹੜੇ ਅਗਲੇ ਚੁਣਨੇ ਨੇ ਜਿਵੇਂ ਪ੍ਰਧਾਨ ਮੰਤਰੀ ਚੁਣਦੇ ਨੇ ਜਾਂ ਕੈਬਨਿਟ ਚੁਣਦੀ ਹੈ, ਕੀ ਉਵੇਂ ਚੁਣੇ ਜਾਣਗੇ? ਇਹ ਸਾਰੇ ਮਸਲੇ ਤਾਂ ਖੜ੍ਹੇ ਹੀ ਨੇ ਨਾਲ। ਅੱਜ ਹੋਇਆ ਕੀ ਕਿ ਜਦੋਂ ਅਮਿਤ ਸ਼ਾਹ ਹੋਰਾਂ ਨੇ ਇਹ ਸਾਰਾ ਇਹ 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 ਜਿਹੜੇ ਬਿੱਲ ਹੈ ਇਸ ਨੂੰ ਟੇਬਲ ਕਰਨ ਦੀ ਕੋਸ਼ਿਸ਼ ਕੀਤੀ, ਸਾਹਮਣੇ ਰੱਖਣ ਦੀ ਕੋਸ਼ਿਸ਼ ਕੀਤੀ, ਤਾਂ ਇੰਡੀਆ ਅਲਾਇੰਸ ਨੇ ਔਰ ਕਾਂਗਰਸ ਦੇ ਕੇ ਸੀ ਵੇਣੂਗੋਪਾਲ ਹੋਰਾਂ ਨੇ ਪੁਰਜ਼ੋਰ ਤਰੀਕੇ ਨਾਲ ਵਿਰੋਧ ਕੀਤਾ। ਨਾ ਸਿਰਫ ਵਿਰੋਧ ਕੀਤਾ ਸਗੋਂ ਬਿੱਲ ਦੀਆਂ ਜਿਹੜੀਆਂ ਕਾਪੀਆਂ ਨੇ ਉਹ ਪਾੜ ਕੇ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲ ਉਛਾਲੀਆਂ ਅਤੇ ਟੀ ਐਮ ਸੀ ਤ੍ਰਿਣਮੂਲ ਕਾਂਗਰਸ ਦੇ ਕਈ ਸਾਰੇ ਸੰਸਦ ਵੈਲ ਦੇ ਵਿੱਚ ਵੀ ਆ ਗਏ, ਸਦਨ ਦੇ ਜਿਹੜਾ ਵੈਲ ਹੁੰਦਾ ਉਸ ਦੇ ਵਿੱਚ ਵੀ ਪਹੁੰਚ ਗਏ ਤੇ ਕਾਰਵਾਈ ਸਥਗਿਤ ਕਰਨੀ ਪਈ ਸੀ।
ਹੁਣ ਖਦਸ਼ਾ ਤੇ ਡਰ ਕੀ ਹੈ ਵਿਰੋਧੀ ਧਿਰਾਂ ਦਾ? ਵਿਰੋਧੀ ਧਿਰਾਂ ਦਾ ਖਦਸ਼ਾ ਤੇ ਡਰ ਸੱਚਾ ਵੀ ਹੈ ਤੇ ਜਾਇਜ਼ ਵੀ ਹੈ ਕਿ ਭਾਰਤ ਦੇ ਆਜ਼ਾਦ ਭਾਰਤ ਦੇ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰੀ ਹੋਇਆ ਸੀਗਾ ਕਿ ਇੱਕ ਸਿਟਿੰਗ ਮੁੱਖ ਮੰਤਰੀ ਹੇਮੰਤ ਸੋਰੇਨ ਹੋਰਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ, ਮੌਜੂਦਾ ਮੁੱਖ ਮੰਤਰੀ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਦੇ ਅੰਦਰ ਡੱਕ ਦਿੱਤਾ ਜਾਂਦਾ। ਬੇਸ਼ੱਕ ਉਹਨਾਂ ਦੀ ਬਾਅਦ ਦੇ ਵਿੱਚ ਜ਼ਮਾਨਤ ਹੋ ਚੁੱਕੀ ਸੀ। ਇਸੇ ਤਰੀਕੇ ਨਾਲ ਅਰਵਿੰਦ ਕੇਜਰੀਵਾਲ ਦੇ ਉੱਤੇ ਲਿਕਰ ਸਕੈਮ ਦਾ ਜਿਹੜਾ ਮਾਮਲਾ ਸਾਰਾ ਚੱਲ ਰਿਹਾ ਸੀਗਾ, ਜਿਹੜਾ ਕਿ ਵਿਚਾਰ ਅਧੀਨ ਹੈ, ਜਾਂਚ ਅਧੀਨ ਹੈ, ਉਹਨਾਂ ਨੂੰ ਵੀ ਅੰਦਰ ਕਰ ਦਿੱਤਾ ਗਿਆ ਸੀਗਾ, ਸਮੇਤ ਹੋਰ ਕਈ ਸਾਰੇ ਉਹਨਾਂ ਦੇ ਜਿਹੜੇ ਮੰਤਰੀ ਸੀ। ਹੁਣ ਜਿਹੜੇ ਵਿਰੋਧੀ ਦਲ ਨੇ ਉਹਨਾਂ ਦਾ ਖਦਸ਼ਾ ਸਿਰਫ ਤੇ ਸਿਰਫ ਇਹ ਹੈ ਔਰ ਸੱਚਾ ਹੈ ਕਿ ਜਿਸ ਤਰੀਕੇ ਨਾਲ ਭਾਰਤੀ ਚੋਣ ਕਮਿਸ਼ਨ ਬਿਹਾਰ ਦੇ ਵਿੱਚ ਕੇਂਦਰ ਸਰਕਾਰ ਦੇ ਇਸ਼ਾਰੇ ਦੇ ਉੱਤੇ ਜਾਂ ਉਹਨਾਂ ਦਾ ਬੁਲਾਰਾ ਬਣ ਕੇ ਕੰਮ ਕਰ ਰਿਹਾ ਹੈ, ਉਹ ਸਾਰਾ ਤਫਸੀਲਾਂ ਤੁਹਾਡੇ ਕੋਲੇ ਹੈਗੀਆਂ ਨੇ। ਆਪਾਂ ਵੀ ਕਈ ਵਾਰੀ ਉਹ ਸਾਰਾ ਕੁਝ ਵੱਖ-ਵੱਖ ਪ੍ਰੋਗਰਾਮਾਂ ਦੇ ਰਾਹੀਂ ਸਾਂਝਾ ਕਰ ਚੁੱਕੇ ਹਾਂ, ਡਿਸਕਸ ਆਪਾਂ ਕਰ ਚੁੱਕੇ ਹਾਂ ਉਸ ਮਾਮਲੇ ਨੂੰ ਕਿ ਇਲੈਕਸ਼ਨ ਕਮਿਸ਼ਨ ਕਿਸ ਤਰੀਕੇ ਨਾਲ ਕੰਮ ਕਰ ਰਿਹਾ ਹੈ ਇਸ ਵਕਤ। ਹੁਣ ਵਿਰੋਧੀਆਂ ਦਾ ਖਦਸ਼ਾ ਇਹ ਹੈ ਵੀ ਜਿੱਥੇ-ਜਿੱਥੇ ਵੀ ਜਿਹੜੇ ਜਿਹੜੇ ਵੀ ਸੂਬੇ ਦੇ ਵਿੱਚ ਗੈਰ ਭਾਜਪਾਈ ਸਰਕਾਰ ਹੋਏਗੀ, ਉੱਥੇ ਦੇ ਮੁੱਖ ਮੰਤਰੀ ਨੂੰ, ਉੱਥੇ ਦੇ ਕਿਸੇ ਵੀ ਰਾਜਨੇਤਾ ਨੂੰ, ਕਿਸੇ ਵੀ ਮੰਤਰੀ ਨੂੰ ਈਡੀ ਦਾ, ਸੀਬੀਆਈ ਦਾ, ਇਨਕਮ ਟੈਕਸ ਦਾ, ਫਲਾਣੇ ਦਾ, ਢਿਮਕੇ ਦਾ ਡਰ ਦਿਖਾ ਕੇ ਜਾਂ ਤਾਂ ਆਪਣੇ ਪਾਲੇ 'ਚ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ ਤੇ ਜਾਂ ਫਿਰ ਜੇ ਕਿਸੇ ਦੀ ਘੰਡ ਬਿਲਕੁਲ ਸਿੱਧੀ ਹੋਵੇ, ਕਿਸੇ ਦੇ ਅੰਦਰ ਰੀੜ੍ਹ ਦੀ ਹੱਡੀ ਕੰਮ ਕਰਦੀ ਹੋਵੇ ਕਿਸੇ ਮੁੱਖ ਮੰਤਰੀ ਜਾਂ ਕਿਸੇ ਸੂਬਾ ਸਰਕਾਰ ਦੇ ਅੰਦਰ, ਤਾਂ ਫਿਰ ਉਸ ਦੇ ਉੱਤੇ ਕੋਈ ਵੀ ਸੱਚਾ ਝੂਠਾ ਇਲਜ਼ਾਮ ਲਾ ਕੇ ਘੱਟੋ ਘੱਟ ਉਹਨਾਂ ਨੂੰ ਤੀਹ ਦਿਨਾਂ ਦੇ ਲਈ ਅੰਦਰ ਕਰੋ ਤੇ ਇਲਜ਼ਾਮ ਵੀ ਐਦਾਂ ਦੇ ਲੱਗਣ ਕਿ ਘੱਟੋ ਘੱਟ ਸਜ਼ਾ ਜਿਹੜੀ ਆ ਉਹ ਪੰਜ ਸਾਲ ਦੀ ਹੁੰਦੀ ਹੋਵੇ ਉਹਨਾਂ ਧਾਰਾਵਾਂ ਦੇ ਅਧੀਨ, ਤੇ ਮੁੜ ਕੇ ਜਦੋਂ ਉਹ ਇਕੱਤੀਵੇਂ ਦਿਨ ਆਉਣਗੇ ਤਾਂ ਉਹਨਾਂ ਤੋਂ ਉਹਨਾਂ ਦਾ ਅਹੁਦਾ ਮੁੱਖ ਮੰਤਰੀ ਦਾ ਖੋਹ ਲਿਆ ਜਾਵੇ। ਤੇ ਇਸ ਤਰੀਕੇ ਨਾਲ ਦੇਸ਼ ਦੇ ਵਿੱਚ ਅਰਾਜਕਤਾ ਫੈਲਾਉਣ ਦੀ ਗੱਲ ਹੈ, ਕਿਉਂਕਿ ਤੁਹਾਨੂੰ ਪਤਾ ਹੈ ਇਸ ਤੋਂ ਪਹਿਲਾਂ ਕਿੰਨੀ ਵਾਰੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਤੇ ਕਿੰਨੇ ਸਾਰੇ ਦੋਸ਼ ਜਿਹੜੇ ਵਿਰੋਧੀ ਧਿਰਾਂ ਨੇ ਉਹ ਲਾ ਚੁੱਕੀਆਂ ਨੇ ਕਿੰਨੇ ਹੀ ਮਾਮਲਿਆਂ ਤੇ। ਮੋਟੇ-ਮੋਟੇ ਜੇ ਇੱਕ ਦੋ ਲੈ ਲੈਂਦੇ ਆ, ਰਾਫੇਲ ਦੀ ਖਰੀਦ ਦੇ ਮਾਮਲੇ ਦੇ ਉੱਤੇ ਹਰ ਗੱਲ ਦੇ ਉੱਤੇ ਕਹਿ ਕਹਿ ਦਿੱਤਾ ਜਾਂਦਾ ਕਿ ਦੇਸ਼ ਦੀ ਸੁਰੱਖਿਆ ਦਾ ਮਸਲਾ ਹੈ। ਇਸੇ ਤਰੀਕੇ ਨਾਲ ਜਿਹੜੇ ਚੋਣ ਜਾਂ ਇਲੈਕਸ਼ਨ ਬੌਂਡ ਦਿੱਤੇ ਜਾਂਦੇ ਸੀਗੇ, ਜਿਸ ਦੇ ਵਿੱਚ ਇਹ ਕਿਹਾ ਗਿਆ ਕਿ ਆਮ ਜਨਤਾ ਨੂੰ ਇਹ ਜਾਣਨ ਦਾ ਕੋਈ ਹੱਕ ਨਹੀਂ ਹੈ, ਆਰ ਟੀ ਆਈ ਪਾਉਣ ਦਾ ਕੋਈ ਹੱਕ ਨਹੀਂ ਹੈ ਆਮ ਜਨਤਾ ਨੂੰ ਕਿ ਸਿਆਸੀ ਪਾਰਟੀਆਂ ਨੂੰ ਕਿਹੜਾ ਬਿਜ਼ਨਸਮੈਨ ਕਿੰਨਾ ਪੈਸਾ ਦੇ ਰਿਹਾ, ਇਹ ਆਮ ਲੋਕਾਂ ਨੂੰ ਜਾਣਨ ਦਾ ਹੱਕ ਨਹੀਂ ਹੈ। ਕਿਉਂ ਨਹੀਂ ਹੈ ਬਾਈ?
ਜਿਹੜਾ ਪੈਸਾ ਕੋਈ ਵੀ ਸਿਆਸਤਦਾਨ ਨੂੰ ਦਿੱਤਾ ਜਾਂਦਾ ਹੈ ਕਿਸੇ ਵੱਡੇ ਉਦਯੋਗਿਕ ਘਰਾਣੇ ਵੱਲੋਂ ਜਾਂ ਕਿਸੇ ਵਪਾਰੀ ਵੱਲੋਂ, ਉਹ ਪੈਸਾ ਕੁੱਲ ਮਿਲਾ ਕੇ ਉਸ ਦੀ ਆਪਣੀ ਕਮਾਈ ਤਾਂ ਹੁੰਦੀ ਹੈ, ਪਰੰਤੂ ਉਸ ਦੇ ਵਿੱਚ ਦੇਸ਼ ਦੀ ਜਨਤਾ ਦਾ ਵੀ ਟੈਕਸ ਹੁੰਦਾ। ਉਹੀ ਟੈਕਸ ਉਸ ਵਪਾਰੀ ਦੀ ਕਮਾਈ ਦੇ ਰੂਪ ਦੇ ਵਿੱਚ ਰਾਜਨੇਤਾਵਾਂ ਕੋਲੇ ਚੋਣ ਬੌਂਡ ਦੇ ਰੂਪ ਦੇ ਵਿੱਚ ਪਹੁੰਚ ਰਿਹਾ ਹੁੰਦਾ। ਮਤਲਬ ਇਹ ਦੋ ਮਾਮਲੇ ਤੁਹਾਨੂੰ ਦੱਸਦੇ ਕਿ ਦੋ ਮਾਮਲੇ ਉਠਾਏ ਗਏ, ਮੰਨ ਲਓ ਇਹ ਦੋ ਮਾਮਲਿਆਂ ਦੇ ਵਿੱਚ ਅੱਜ ਤੱਕ ਪ੍ਰਧਾਨ ਮੰਤਰੀ ਹੋਰਾਂ ਨੇ ਕੋਈ ਉੱਤਰ ਨਹੀਂ ਦਿੱਤਾ। ਤੀਜਾ ਮਾਮਲਾ ਲੈ ਲੈਂਦੇ ਹਾਂ, ਹੁਣੇ ਆਪਰੇਸ਼ਨ ਸੰਦੂਰ ਹੋ ਕੇ ਹਟਿਆ, ਜਿਸ ਨੂੰ ਹਲੇ ਵੀ ਕੰਟੀਨਿਊਟੀ ਦੇ ਵਿੱਚ ਰੱਖਿਆ ਹੋਇਆ, ਉਸ ਦੇ ਬਾਰੇ ਇਹਨਾਂ ਦੇ ਮਿੱਤਰ ਡੋਨਲਡ ਟਰੰਪ ਕਿੰਨੀ ਵਾਰੀ ਕਹਿ ਚੁੱਕੇ ਕਿ ਮੈਂ ਲਗਭਗ ਤੀਹ ਵਾਰੀ ਤੋਂ ਵੱਧ ਕਹਿ ਚੁੱਕੇ ਕਿ ਮੈਂ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਜੰਗਬੰਦੀ ਕਰਾਈ ਹੈ, ਆਪਰੇਸ਼ਨ ਸੰਦੂਰ ਜਾਂ ਇਹ ਲੜਾਈ ਮੈਂ ਰੁਕਵਾਈ ਹੈ। ਉਸ ਦਾ ਅੱਜ ਤੱਕ ਵਿਰੋਧੀ ਧਿਰਾਂ ਵੱਲੋਂ ਵਾਰ-ਵਾਰ ਮੰਗੇ ਜਾਣ ਤੇ ਕੋਈ ਜਵਾਬ ਪ੍ਰਧਾਨ ਮੰਤਰੀ ਜੀ ਵੱਲੋਂ ਨਹੀਂ ਦਿੱਤਾ ਗਿਆ। ਇਸੇ ਤਰੀਕੇ ਨਾਲ ਮਣੀਪੁਰ ਦੇ ਵਿੱਚ ਧੀਆਂ ਦੇ ਨਾਲ ਜਿਸ ਤਰੀਕੇ ਨਾਲ ਰੇਪ ਹੋਏ, ਜਿਸ ਤਰੀਕੇ ਨਾਲ ਦੋ ਭਾਈਚਾਰਿਆਂ ਦੇ ਵਿੱਚ ਨਫ਼ਰਤ ਫੈਲਾਈ ਗਈ, ਉਸ ਦੇ ਉੱਤੇ ਅੱਜ ਤੱਕ ਪ੍ਰਧਾਨ ਮੰਤਰੀ ਨਹੀਂ ਬੋਲੇ ਹੈਗੇ। ਪ੍ਰਧਾਨ ਮੰਤਰੀ ਨੂੰ ਬਿਆਨ ਦੇਣਾ ਚਾਹੀਦਾ ਸੀ, ਬਿਆਨ ਨਹੀਂ ਦਿੰਦੇ ਤਾਂ ਘੱਟੋ ਘੱਟ ਪ੍ਰੈਸ ਕਾਨਫਰੰਸ ਹੀ ਕਰ ਦਿੰਦੇ, ਪ੍ਰੈਸ ਕਾਨਫਰੰਸ ਨਾ ਕਰਦੇ ਤਾਂ ਘੱਟੋ ਘੱਟ ਬਿਆਨ ਹੀ ਦੇ ਦਿੰਦੇ। ਮੈਂ ਥੋੜ੍ਹਾ ਜਿਹਾ ਅੱਗੇ ਪਿੱਛੇ ਬੋਲ ਗਿਆ ਸ਼ਬਦਾਂ ਨੂੰ। ਸੋ ਤੁਸੀਂ ਆਪ ਸੋਚ ਕੇ ਵੇਖੋ ਕਿ ਪ੍ਰਧਾਨ ਮੰਤਰੀ ਦੇ ਅਹੁਦੇ ਨੂੰ ਤਾਂ ਕੋਈ ਖਤਰਾ ਨਹੀਂ ਹੈ ਹਾਲ ਫਿਲਹਾਲ, ਜਦੋਂ ਤੱਕ ਕੇਂਦਰ ਦੇ ਵਿੱਚ ਭਾਜਪਾ ਦੀ ਸਰਕਾਰ ਹੈ, ਅਤੇ ਇਹ ਹੋਰ ਮਜ਼ਬੂਤ ਹੋਏਗੀ ਆਉਣ ਵਾਲੇ ਦਿਨਾਂ ਦੇ ਵਿੱਚ। ਹਜੇ ਹੋਰ ਮੈਂਬਰ ਪਾਰਲੀਮੈਂਟ ਕਈ ਪਾਰਟੀਆਂ ਦੇ ਜਿਹੜੇ ਨੇ ਉਹਨਾਂ ਨੂੰ ਆਪਣੇ ਵਿੱਚ ਰਲਾਉਣ ਦੀ ਤਿਆਰੀ ਭਾਰਤੀ ਜਨਤਾ ਪਾਰਟੀ ਨੇ ਕੀਤੀ ਹੋਈ ਆ। ਪਰ ਵਿਰੋਧੀ ਸੂਬੇ ਜਿੰਨੇ ਨੇ, ਸਣੇ ਜੰਮੂ ਕਸ਼ਮੀਰ, ਸਣੇ ਯੂਟੀ ਜਿੰਨੀਆਂ ਨੇ, ਯੂਨੀਅਨ ਟੈਰੀਟਰੀ ਜਿੰਨੀਆਂ ਨੇ, ਸਣੇ ਜਿੰਨੇ ਸੂਬੇ ਨੇ, ਸਾਰਿਆਂ ਦੇ ਵਿੱਚ ਜਿੱਥੇ ਜਿੱਥੇ ਗੈਰ ਭਾਜਪਾਈ ਸਰਕਾਰਾਂ ਨੇ ਉਹ ਤਿਆਰ ਹੋ ਜਾਣ ਕਿ ਜੇਕਰ ਇਸ ਬਿੱਲ ਨੇ ਕਾਨੂੰਨੀ ਰੂਪ ਲੈ ਲਿਆ, ਹਾਲਾਂਕਿ ਉਸਨੇ ਜੇਪੀਸੀ ਕੋਲੇ ਜਾਣਾ ਹੈ, ਵਿਰੋਧ ਪਹਿਲਾਂ ਹੀ ਦਰਜ ਕਰਵਾ ਦਿੱਤਾ ਗਿਆ ਬੜੇ ਕਰੜੇ ਤੇ ਵੱਡੇ ਤਰੀਕੇ ਦੇ ਨਾਲ। ਹਾਲਾਂਕਿ ਰਾਹੁਲ ਗਾਂਧੀ ਸੰਸਦ ਦੇ ਵਿੱਚ ਮੌਜੂਦ ਨਹੀਂ ਸੀਗੇ, ਉਹ ਆਪਣੀ ਰਾਹੁਲ ਬਿਹਾਰ ਦੀ ਯਾਤਰਾ ਦੇ ਉੱਤੇ ਨਿਕਲੇ ਹੋਏ ਨੇ, ਪਰ ਉਸ ਤੋਂ ਪਿੱਛੋਂ ਜਿਹੜੇ ਬਾਕੀ ਦੇ ਉਹਨਾਂ ਦੇ ਸੰਸਦ ਮੈਂਬਰ ਨੇ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਵਿਰੋਧੀ ਧਿਰ ਦੇ ਰੂਪ ਦੇ ਵਿੱਚ ਇਸ ਬਿੱਲ ਦਾ ਵਿਰੋਧ ਕਰਕੇ ਬਖੂਬੀ ਨਿਭਾਉਣ ਦੀ ਕੋਸ਼ਿਸ਼ ਕੀਤੀ, ਚੰਗੀ ਕੋਸ਼ਿਸ਼ ਕੀਤੀ। ਪਰ ਗੈਰ ਭਾਜਪਾਈ ਸੂਬੇ ਦੀਆਂ ਸਰਕਾਰਾਂ ਦੇ ਜਿੰਨੇ ਮੁੱਖ ਮੰਤਰੀ ਨੇ ਹੁਣ ਤਿਆਰ ਰਹਿਣ ਕਿ ਇਸ ਸੋਧ ਦੇ ਨਾਲ ਜਾਂ ਇਸ ਬਿੱਲ ਦੇ ਆ ਜਾਣ ਦੇ ਨਾਲ ਜਾਂ ਇਸ ਬਿੱਲ ਦੇ ਕਾਨੂੰਨ ਬਣ ਜਾਣ ਤੋਂ ਬਾਅਦ, ਜੇਕਰ ਇਹ ਬਣ ਜਾਂਦਾ ਹੈ, ਹਾਲਾਂਕਿ ਹੋਰ ਬਹੁਤ ਸਾਰਾ ਇਹ ਪਾਸ ਆਪਣੇ ਆਪ ਹੀ ਕਰਵਾ ਲੈਂਦੇ ਨੇ, ਇਹ ਬਣ ਜਾਂਦਾ ਹੈ ਤਾਂ ਉਸ ਤੋਂ ਬਾਅਦ ਉਹਨਾਂ ਸੂਬਿਆਂ ਦੀ ਖੈਰ ਨਹੀਂ ਹੈ ਜਿੱਥੇ ਜਿੱਥੇ ਵੀ ਭਾਜਪਾ ਦੀ ਸਰਕਾਰ ਨਹੀਂ ਹੈ, ਜਿੱਥੇ ਜਿੱਥੇ ਵੀ ਭਾਜਪਾ ਦੇ ਮੁੱਖ ਮੰਤਰੀ ਨਹੀਂ ਹੈਗੇ। ਇਹ ਹੈ ਜੀ ਸੰਵਿਧਾਨ ਦੀ ਧਾਰਾ ਇੱਕ ਸੌ ਤੀਹ, ਸੰਵਿਧਾਨ ਦੀ ਸੋਧ ਇੱਕ ਸੌ ਤੀਹ ਵੀਹ ਸੌ ਪੱਚੀ ਦਾ ਅਸਲ ਸੱਚ। ਇਸ ਸੱਚ ਦਾ ਅਸਰ ਬਹੁਤ ਵੱਡਾ ਦੇਸ਼ ਵਿਆਪੀ ਲੋਕਤੰਤਰ ਦੇ ਹੇਠਾਂ ਜਾਣ ਦੇ ਨਾਲ, ਰਸਾਤਲ ਦੇ ਜਾਣ ਦੇ ਨਾਲ ਹੋਵੇਗਾ। ਇਹ ਬਹੁਤ ਵੱਡਾ ਪ੍ਰਭਾਵ ਇਸ ਦਾ ਪੈਣ ਜਾਏਗਾ। ਅੱਜ ਦੇ ਪ੍ਰੋਗਰਾਮ ਜਾਣੋ ਅਸਲ ਸੱਚ ਦੇ ਵਿੱਚ ਇੰਨਾ ਹੀ। ਕੱਲ ਫਿਰ ਮਿਲਦੇ ਹਾਂ, ਜੁੜੇ ਰਹੋ the TV N R I ਦੇ ਨਾਲ। ਸਤਿ ਸ੍ਰੀ ਅਕਾਲ।